ਇਹ ਘਟਨਾ Ludhiana ਦੇ ਗਿੱਲ ਰੋਡ ਦੀ ਹੈ, ਜਿੱਥੇ ਇਲੈਕਟ੍ਰੋਨਿਕ Showroom ਦੇ ਬਾਹਰ ਪਈ ਫਰਿੱਜ ਇੱਕ ਲੁਟੇਰਾ ਹੈ ਜਿਹੜਾ Showroom ਦੇ ਬਾਹਰੋਂ ਚੱਕ ਕੇ ਲੈ ਜਾਂਦਾ ਹੈ। ਜਦ Showroom ਦੇ ਮਾਲਕ ਦਾ ਬਾਹਰ ਧਿਆਨ ਜਾਂਦਾ ਹੈ ਤਾਂ ਵੇਖਿਆ ਫਰਿੱਜ ਉੱਥੇ ਨਹੀਂ ਹੁੰਦੀ, ਤਾਂ ਸੀਸੀਟੀਵੀ ਵੀਡੀਓ ਵੇਖੀ ਜਾਂਦੀ ਹੈ। ਇੱਕ ਵਿਅਕਤੀ ਹੈ ਜਿਹੜਾ ਫਰਿੱਜ ਉਠਾ ਕੇ ਉਸ ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਲੈ ਕੇ ਜਾ ਰਿਹਾ। ਦੁਕਾਨਦਾਰ ਨੇ ਸੀਸੀਟੀਵੀ ਦੇ ਆਧਾਰ ਤੇ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਹੈ ਅਤੇ ਕਿਹਾ ਜਲਦ ਦੋਸ਼ੀ ਨੂੰ ਫੜਿਆ ਜਾਵੇ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕੀ ਹੋਇਆ ਸੀ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਵੰਸ਼ ਤਨੇਜਾ।
ਹਾਂਜੀ, ਤੇ ਕੀ ਹੋਇਆ ਸੀ?
ਸਾਡੇ ਗਿੱਲ ਰੋਡ ਤੇ ਦੁਕਾਨ ਆ ਜੀ, ਇਲੈਕਟ੍ਰੋਨਿਕ ਸਮਾਨ ਅਸੀਂ ਵੇਚਦੇ ਹਾਂ ਗੈਲੈਕਸੀ ਵਰਲਡ ਦੇ ਨਾਮ ਤੋਂ, ਪਾਵਾ ਚੌਂਕ ਦੀ ਲਾਈਟਾਂ ਤੇ। ਤੇ ਚੋਰ ਆਂਦਾ ਹੈ ਜੀ, ਅਸੀਂ ਦਸ ਮਿੰਟ ਲਈ ਫ੍ਰਿਜ ਬਾਹਰ ਰੱਖਦੇ ਹਾਂ, ਸਵੇਰ ਦਾ ਟਾਈਮ ਹੈ ਸਾਢੇ ਬਾਰਾਂ ਦਾ। ਆਂਦਾ ਹੈ ਜੀ ਘੜੀਸ ਕੇ ਪਾਵਾ ਚੌਂਕ ਦੀ ਲਾਈਟਾਂ ਤੱਕ ਦਿਨ ਦਿਹਾੜੇ ਬੇਸ਼ਰਮ ਬਣ ਕੇ ਆਪਣੀ ਫ੍ਰਿਜ ਚੱਕਦਾ ਹੈ ਜੀ, ਆਟੋ ਕਰਦਾ ਹੈ ਜੀ, ਆਟੋ ਕਰਕੇ ਗਿੱਲ ਰੋਡ ਵੱਲ ਨਿਕਲ ਜਾਂਦਾ ਜੀ, ਅੱਗੇ ਜੀਐਨਈ ਕਾਲਜ ਵੱਲ।
ਫਰਿੱਜ ਤੁਸੀਂ ਮਤਲਬ ਕਦ ਲਈ ਰੱਖੀ ਸੀ ਬਾਹਰ?
ਫ੍ਰਿਜ ਸਰ ਡਿਸਪਲੇ ਲਈ ਲਾਈ ਸੀ, ਹੋਰ ਕਰ ਲਈ ਤਾਂ ਆਪਾਂ ਜਿੱਦਾਂ ਬਾਹਰ ਹਰ ਦੁਕਾਨਦਾਰ ਰੱਖਦਾ ਜੀ, ਅਸੀਂ ਡਿਸ ਗਰਮੀ ਦਾ ਟਾਈਮ ਆ ਜੀ, ਗਾਹਕ ਦੇਖ ਕੇ ਅੰਦਰ ਆਂਦਾ, ਡਿਸਪਲੇ ਲਈ ਬਾਹਰ ਰੱਖੀ ਸੀਗੀ ਜੀ। ਤੇ ਕੀ ਕਰੀਏ ਜੀ ਹੁਣ ਦੱਸੋ ਤੁਸੀਂ?
ਤੇ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਹੈ?
ਇਹਦਾ ਹੀ ਕੰਮ ਹੋ ਗਿਆ ਜੀ। ਸਰਕਾਰ ਨੂੰ ਮੇਰੀ ਬੇਨਤੀ ਹੈ ਜੀ, ਇੱਥੇ ਥੋੜੀ ਕਾਰਵਾਈ ਕਰਨ ਜੀ ਤੇ ਥੋੜਾ ਧਿਆਨ ਦਿੱਤਾ ਜਾਵੇ ਤਾਂ ਕਿ ਜੋ ਅੱਗੇ ਹੋਣ ਵਾਲੀ ਚੋਰੀਆਂ ਨੇ ਤੇ ਚੋਰਾਂ ਨੂੰ ਫੜਿਆ ਜਾਵੇ, ਤਾਂ ਕਿ ਅੱਗੇ ਉਹ ਇਹੋ ਜਿਹੇ ਕੰਮ ਨਾ ਕਰਨ ਤੇ ਡੀਲਰ ਦਾ ਨੁਕਸਾਨ ਹੋਣਾ ਬਚ ਜਾਵੇ, ਕਿਉਂਕਿ ਜੇ ਇਹੋ ਜਿਹੇ ਹਾਲਾਤ ਰਹੇ ਜੀ ਸਾਨੂੰ ਪੰਜਾਬ ਛੱਡਣਾ ਪਏਗਾ ਜੀ।